ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ A B P Sanjha, ਮੈਂ ਹਾਂ ਨਵਦੀਪ ਕੌਰ। ਅੱਜ ਸਕੈਨਿੰਗ ਸਰਕਾਰੀ ਲੈਪਟਾਪ ਤੇ ਟੈਬਲੇਟਸ ਦੀ ਕਰਾਂਗੇ। ਦੋ ਹਜ਼ਾਰ ਬਾਰਾਂ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਅਕਾਲੀ ਦਲ ਤੇ ਬੀਜੇਪੀ ਨੇ ਵਾਅਦਾ ਕੀਤਾ ਸੀ ਕਿ ਸਰਕਾਰੀ ਸਕੂਲਾਂ 'ਚ ਪੜ੍ਹਨ ਵਾਲੇ ਗਿਆਰ੍ਹਵੀਂ ਬਾਰ੍ਹਵੀਂ ਦੇ ਵਿਦਿਆਰਥੀਆਂ ਨੂੰ ਮੁਫਤ ਲੈਪਟਾਪ ਦਿੱਤੇ ਜਾਣਗੇ। ਦੇਖਦੇ ਹਾਂ ਕਿੰਨੇ ਕੁ ਵਿਦਿਆਰਥੀ ਲੈ ਰਹੇ ਨੇ ਸਰਕਾਰੀ ਲੈਪਟਾਪ ਦਾ ਫਾਇਦਾ।
आज दुनिया में सबसे ज्यादा जॉब अपॉर्चुनिटीज I T sector में है और ये जो हमने पहली I T revolution हमने मिस कर गए, second I T revolution Punjab lead करेगा पूरे हिंदुस्तान में। I T revolution lead करने के लिए सबसे हमारा पहला एजेंडा है कि I T computer education सब स्कूलों में कंपलसरी की जाएगी और ट्वेल्थ और इलेवेंथ स्टूडेंट्स को आई लैपटॉप दिया जाएगा so that they learn from that young age and they can get jobs in I T sector.
ਪਿਤਾ ਦੇ ਕਿੱਤੇ ਨੂੰ ਅਪਣਾ ਕੇ ਜ਼ਿੰਦਗੀ ਜਿਉਣ ਦਾ ਵਸੀਲਾ ਤਾਂ ਲੱਭ ਗਿਆ, ਬੇਰੁਜ਼ਗਾਰੀ ਤੋਂ ਵੀ ਬਚ ਗਿਆ, ਪਰ ਸ਼ਾਇਦ ਕੋਈ ਸੁਪਨਾ ਟੁੱਟ ਗਿਆ। ਮਿਲੋ ਬਟਾਲਾ ਦੇ ਰਹਿਣ ਵਾਲੇ ਮਨਦੀਪ ਕੁਮਾਰ ਨੂੰ।
ਲੈਪਟੋਪ ਮਿਲੇਗਾ, ਖੁਸ਼ੀ ਤਾਂ ਹਰ ਇੱਕ ਹੁੰਦੀ, ਘਰ ਬਹਿ ਕੇ ਆਪ ਸਿੱਖਾਂਗੇ, ਨੌਲੇਜ ਮਿਲੇਗੀ, ਆਪਣਾ ਕੰਮ ਕਰਾਂਗੇ। ਲੈਪਟੋਪ ਉਦੋਂ ਮਿਲ ਜਾਂਦੇ ਤਾਂ ਬਹੁਤ ਵਧੀਆ ਗੱਲ, ਪਰ ਉਹਨਾਂ ਨੇ ਕਿਹਾ ਸੀ ਪਰ ਦਿੱਤੇ ਨਹੀਂ ਆ। ਪਲੱਸ ਟੂ ਕੀਤੀ ਆ, ਉਸ ਤੋਂ ਬਾਅਦ ਪੈਸਿਆਂ ਕਰਕੇ ਅੱਗੇ ਐਡਮਿਸ਼ਨ ਨਹੀਂ ਲਈ ਗਈ, ਜਿਸ ਕਰਕੇ ਘਰ ਦਾ ਘਰ ਬਾਰ ਵੇਖ ਕੇ ਇਸ ਕਰਕੇ ਅੱਗੋਂ ਕੰਮ ਕਰਨਾ ਪਿਆ। ਪਾਪਾ ਮੇਰੇ ਫੁੱਟਬਾਲ ਸੀਂਦੇ ਆ ਕਿ ਜਿਸ ਨਾਲ ਫੁੱਟਬਾਲਾਂ ਨਾਲ ਤੁਹਾਨੂੰ ਪਤਾ ਇੱਕ ਸਿਰਫ ਘਰ ਦਾ ਗੁਜ਼ਾਰਾ ਹੀ ਚੱਲਦਾ ਵਾ।
ਜਦੋਂ ਮਨਦੀਪ ਆਪਣੀ ਰੋਜ਼ੀ ਰੋਟੀ ਲਈ ਫੁੱਟਬਾਲ ਬਣਾਉਣ ਦਾ ਕੰਮ ਕਰਦਾ ਹੈ ਤਾਂ ਉਹ ਸੁਪਨੇ ਟੁੱਟ ਜਾਣ ਦਾ ਵੀ ਦੁੱਖ ਮਹਿਸੂਸ ਕਰਦਾ ਹੈ, ਜੋ ਦੋ ਹਜ਼ਾਰ ਬਾਰਾਂ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਅਕਾਲੀ ਦਲ ਬੀਜੇਪੀ ਨੇ ਇਹਨਾਂ ਅੱਖਾਂ ਨੂੰ ਦਿਖਾਇਆ ਸੀ।
ਦੋ ਹਜ਼ਾਰ ਬਾਰਾਂ 'ਚ ਉਹਨਾਂ ਨੇ ਕਿਹਾ ਦੇਵਾਂਗੇ, ਹੁਣ ਦੋ ਹਜ਼ਾਰ ਪੰਦਰਾਂ ਚੱਲਣ ਡਿਆ, ਅਜੇ ਤੱਕ ਕਦੀ ਨਹੀਂ ਕਿਸੇ ਨੂੰ ਕੁਛ ਨਹੀਂ ਮਿਲਿਆ ਹੈਗਾ। ਲੈਪਟੋਪ ਬਾਰੇ ਕਿਹਾ ਸੀ ਅਤੇ ਉਹਨਾਂ ਨੇ ਅਜੇ ਤੱਕ ਦਿੱਤੇ ਨਹੀਂ ਆ। ਜੇ ਗਰੀਬ ਬੱਚਿਆਂ ਨਾਲ ਇੱਦਾਂ ਕਰਨਗੇ, ਆਉਣ ਵਾਲੇ ਸਮੇਂ 'ਚ ਇਹਨਾਂ ਨਾਲ ਵੀ ਇੱਦਾਂ ਹੀ ਹੋਏਗਾ। ਜੇ ਵਾਅਦੇ ਪਹਿਲਾਂ ਕਰ ਲੈਂਦੀਆਂ ਵਾ, ਬਾਅਦ 'ਚ ਕੋਈ ਸਹੂਲਤ ਨਹੀਂ ਦਿੰਦੀਆਂ ਵਿਚਾਰੇ ਛੋ ਬੱਚਿਆਂ ਨੂੰ। ਪਹਿਲਾਂ ਇਹਨਾਂ ਨੇ ਕਹਿੰਦੇ ਰਹੇ ਕਿ ਅਸੀਂ ਪੱਕਾ ਇਸ ਵਾਰ ਆਉਣ ਵਾਲੇ ਸਮੇਂ 'ਚ ਹਰ ਬੱਚੇ ਨੂੰ ਲੈਪਟੋਪ ਦੇਵਾਂਗੇ, ਪਰ ਇਹ ਵਾਅਦਾ ਕਰਕੇ ਅਤੇ ਬਾਅਦ 'ਚੋਂ ਇਹਨਾਂ ਨੇ ਦਿੱਤਿਆਂ ਨਹੀਂ। ਗਰੀਬਾਂ ਨਾਲ, ਬੱਚਿਆਂ ਨਾਲ ਇੱਦਾਂ ਕੀਤਾ। ਬੱਚੇ ਜਿਨ੍ਹਾਂ ਨੂੰ ਸ਼ੌਂਕ ਸੀ ਕਿ ਲੈਪਟੋਪ ਮਿਲਣਗੇ, ਜਿਨ੍ਹਾਂ ਨੂੰ ਖੁਸ਼ੀ ਸੀ ਇਹਨਾਂ ਦੇ, ਉਹਨਾਂ ਦੇ ਸੁਪਨੇ ਤੋੜਤੇ, ਲੈਪਟੋਪ ਨਹੀਂ ਦਿੱਤੇ ਉਹਨਾਂ ਨੂੰ।
ਜ਼ਿਲ੍ਹਾ ਬਰਨਾਲਾ ਦੇ ਪਿੰਡ ਮਹਿਤਾ ਦਾ ਇੰਦਰਜੀਤ ਸਿੰਘ ਦੋ ਹਜ਼ਾਰ ਬਾਰਾਂ ਤੇਰਾਂ ਵਿੱਚ ਬਾਰ੍ਹਵੀਂ ਕਰ ਅੱਗੇ ਦੀ ਪੜ੍ਹਾਈ ਸ਼ੁਰੂ ਕਰ ਚੁੱਕਿਆ ਹੈ। ਸਰਕਾਰੀ ਲੈਪਟਾਪ ਦਾ ਸੁਪਨਾ ਬਸ ਸੁਪਨਾ ਬਣ ਕੇ ਰਹਿ ਗਿਆ।
ਮੈਂ ਦੋ ਹਜ਼ਾਰ ਬਾਰਾਂ ਤੇਰਾਂ ਦੇ ਵਿੱਚ ਬਾਰ੍ਹਵੀਂ ਪਾਸ ਕੀਤੀ ਸੀਗੀ ਜੀ। ਉਦੋਂ ਪਹਿਲਾਂ ਸਾਨੂੰ ਪੰਜਾਬ ਬਾਦਲ ਸਰਕਾਰ ਨੇ ਸਾਨੂੰ ਇੱਕ ਆਸ ਦਵਾਈ ਸੀਗੀ ਵੀ ਸਾਨੂੰ ਉਹ ਲੈਪਟਾਪ ਅਤੇ ਟੈਬਲੇਟ ਦੇਣਗੇ, ਪਰ ਮੈਂ ਪਾਸ ਹੋਣ ਤੋਂ ਬਾਅਦ ਅੱਗੇ ਵੀ ਪੜ੍ਹਾਈ ਜਿਹੜੀ ਸ਼ੁਰੂ ਕੀਤੀ, ਪਰ ਸਾਨੂੰ ਉਹ ਲੈਪਟਾਪ ਅਤੇ ਟੈਬਲੇਟ ਜਿਹੜੇ ਹਜੇ ਤੱਕ ਵੀ ਨਹੀਂ ਮਿਲੇ। ਸਰਕਾਰ ਸਾਨੂੰ ਝੂਠਾ ਲਾਰਾ ਦੇ ਲਾ ਕੇ ਬਾਅਦ ਤੋਂ ਉਸ ਲਾਰੇ ਤੋਂ ਆਪ ਹੀ ਮੁੱਕਰ ਜਾਂਦੀ ਹੈਗੀ, ਕਿਉਂਕਿ ਅੱਜ ਟੈਕਨੋਲੋਜੀ ਦਾ ਜਿਹੜਾ ਯੁੱਗ ਹੈਗਾ ਤਾਂ ਪੜ੍ਹਾਈ ਵੀ ਸਾਰੀ ਜਿਹੜੀ ਨੈੱਟ ਤੋਂ ਜਾਂ ਔਨਲਾਈਨ ਉਹ ਹੁੰਦੀ ਹੈਗੀ, ਤਾਂ ਪਰ ਸਾਡੇ ਕੋਲ ਉਹ ਸਕੀਮ ਜਿਹੜੀ ਸਹੂਲਤ ਹੈ ਨਹੀਂ ਗੀ, ਇਸ ਦੇ ਲਈ ਅਸੀਂ ਉਸ ਸਹੂਲਤ ਤੋਂ ਵਾਂਝੇ ਹੋ ਗਏ। ਸਰਕਾਰ ਲਾਰਾ ਲਾ ਕੇ ਸਾਨੂੰ ਉਹ ਸਹੂਲਤ ਦੇਣੋਂ ਮੁੱਕਰ ਗਈ।
ਇਸੇ ਪਹਿਲੇ ਸਾਲ ਦੌਰਾਨ ਲੈਪਟਾਪ ਦੇਣ ਦੇ ਵਾਅਦੇ ਦਾ ਹਾਲ, ਫਿਰ ਸਰਕਾਰ ਨੇ ਹੱਥ ਘੁੱਟਦਿਆਂ ਲੈਪਟਾਪ ਨੂੰ ਟੈਬਲੇਟ ਨਾਲ ਬਦਲ ਦਿੱਤਾ। ਪੈਸੇ ਬਚਾਉਣ ਦੀ ਕੋਸ਼ਿਸ਼ ਵਿੱਚ ਕੀਤਾ ਟੈਬਲੇਟ ਦੇਣ ਦਾ ਵਾਅਦਾ ਕਿੰਨਾ ਕੁ ਪੂਰਾ ਹੋਇਆ, ਇਹ ਵੀ ਦੇਖਦੇ ਹਾਂ।
It is not matter of cost, matter usable usability ਕੀ ਉਹ ਸਾਡੇ ਬੱਚਿਆਂ ਨੂੰ, I think eleventh ਤੇ ਟਵੈਲਥ ਤੇ ਈਵਨ ਅੱਗੇ ਉਹਨਾਂ ਦੀ ਕਾਲਜ ਦੇ ਵਿੱਚ ਜਿਹੜੀਆਂ ਇਹ tablets are equally useful. And ਇਹਦੇ ਵਿੱਚ ਜੇ ਅਸੀਂ ਕੋਈ, because we are we going to buy these in bulk, so ਇਹਨਾਂ ਦੇ ਵਿੱਚ ਜੋ ਵੀ ਫੀਚਰਸ ਅਸੀਂ ਚਾਹਾਂਗੇ ਐਜੂਕੇਸ਼ਨ ਡਿਪਾਰਟਮੈਂਟ ਤੋਂ ਲੈ ਕੇ, ਉਹ ਇਹਨਾਂ ਵਿੱਚ ਐਡ ਕਰਵਾ ਲਾਂਗੇ। We'll ask those companies to provide all the features which are needed to provide quality education or, or according to the needs of the students.
ਜ਼ਿਲ੍ਹਾ ਬਰਨਾਲਾ ਦਾ ਪਿੰਡ ਕੋਠੇ ਸੁਰਜੀਤਪੁਰਾ। ਇਸ ਪਿੰਡ ਵਿੱਚ ਰਹਿਣ ਵਾਲਾ ਨੌਜਵਾਨ ਜਰਨੈਲ ਸਿੰਘ ਇਸ ਵੇਲੇ ਗ੍ਰੈਜੂਏਸ਼ਨ ਕਰ ਰਿਹਾ ਹੈ। ਸਾਲ ਦੋ ਹਜ਼ਾਰ ਤੇਰਾਂ ਚੌਦਾਂ ਦੌਰਾਨ ਜਦੋਂ ਜਰਨੈਲ ਸਿੰਘ ਗਿਆਰ੍ਹਵੀਂ ਦੀ ਪੜ੍ਹਾਈ ਕਰ ਰਿਹਾ ਸੀ ਤਾਂ ਸਰਕਾਰ ਤੋਂ ਮੁਫਤ ਟੈਬਲੇਟ ਮਿਲਣ ਦੇ ਵਾਅਦੇ ਨੇ ਇਹਨਾਂ ਅੱਖਾਂ ਵਿੱਚ ਚਮਕ ਲਿਆ ਦਿੱਤੀ। ਦੋ ਹਜ਼ਾਰ ਚੌਦਾਂ ਪੰਦਰਾਂ ਵਿੱਚ ਜਰਨੈਲ ਨੇ ਬਾਰ੍ਹਵੀਂ ਵੀ ਪਾਸ ਕਰ ਲਈ, ਪਰ ਸਰਕਾਰ ਦਾ ਟੈਬਲੇਟ ਇਸ ਘਰ ਨਾ ਆਇਆ।
ਦੋ ਹਜ਼ਾਰ ਤੇਰਾਂ ਚੌਦਾਂ ਦੇ ਵਿੱਚ ਪਲੱਸ ਵਨ ਕਲਾਸ ਕੀਤੀ ਸੀ ਅਤੇ ਮੇਰੇ ਪਿਤਾ ਜੀ ਮਜ਼ਦੂਰੀ ਕਰਦੇ ਹਨ। ਮੈਂ ਉਹਨਾਂ ਨਾਲ ਕੰਮ 'ਚ ਵੀ ਹੱਥ ਵਟਾਉਂਦਾ ਗਾ। ਡੈਡੀ ਜੀ ਇੰਨੀ ਆਮਦਨ ਨਹੀਂ ਹੈ ਕਿ ਉਹ ਸਾਨੂੰ ਲੈਪਟਾਪ ਜਾਂ ਟੈਬਲੇਟ ਦਵਾ ਸਕਣ। ਜੋ ਸਰਕਾਰ ਨੇ ਵਾਅਦਾ ਕੀਤਾ ਸੀ, ਉਹ ਪੂਰਾ ਨਹੀਂ ਕੀਤਾ। ਅਸੀਂ ਜਿਹੜੇ ਗਰੀਬੀ ਰੇਖਾ ਥੱਲੇ ਵਿਦਿਆਰਥੀ ਪੜ੍ਹਦੇ ਹਾਂ, ਜਿਨ੍ਹਾਂ 'ਚ ਇੰਨੀ ਪਹੁੰਚ ਨਹੀਂ ਕਿ ਉਹ ਆਪ ਟੈਬਲੇਟ ਜਾਂ ਲੈਪਟਾਪ ਵਗੈਰਾ ਲੈ ਸਕ ਲੈ ਸਕਣ, ਉਹ ਅੱਜ ਦੇ ਇਸ ਟੈਕਨੋਲੋਜੀ ਦੇ ਯੁੱਗ ਵਿੱਚ ਉਹਨਾਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅਸੀਂ ਸਰਕਾਰ ਅੱਗੇ ਗੁਜ਼ਾਰਿਸ਼ ਕਰਦੇ ਹਾਂ ਕਿ ਉਹ ਆਪਣਾ ਵਾਅਦਾ ਕੀਤਾ ਹੋਇਆ ਉਹ ਪੂਰਾ ਕਰਨ, ਜਿਸ ਨਾਲ ਜੋ ਵਿਦਿਆਰਥੀ ਗਰੀਬੀ ਰੇਖਾ ਥੱਲੇ ਪੜ੍ਹ ਰਹੇ ਨੇ, ਉਹ ਦੂਸਰੇ ਵੱਡੇ ਤਕੜੇ ਲੋਕਾਂ ਦੇ ਵਿਦਿਆਰਥੀਆਂ ਦੇ ਬਰਾਬਰ ਖੜ੍ਹ ਕੇ ਆਪਣੀ ਸਿੱਖਿਆ ਪੂਰੀ ਕਰ ਸਕਣ।
ਇਲੈਕਟ੍ਰੋਨਿਕਸ ਦੀ ਦੁਕਾਨ ਤੇ ਕੰਮ ਕਰ ਰਿਹਾ ਇਹ ਨੌਜਵਾਨ ਹੈ ਲਵ ਕੁਮਾਰ। ਘਰ ਦੀ ਆਰਥਿਕ ਹਾਲਤ ਠੀਕ ਨਾ ਹੋਣ ਕਾਰਨ ਬਾਰ੍ਹਵੀਂ ਤੋਂ ਬਾਅਦ ਅਗਲੀ ਪੜ੍ਹਾਈ ਜਾਰੀ ਨਾ ਰੱਖ ਸਕਿਆ। ਦੋ ਹਜ਼ਾਰ ਚੌਦਾਂ ਪੰਦਰਾਂ ਦੌਰਾਨ ਲਵ ਕੁਮਾਰ ਨੇ ਬਾਰ੍ਹਵੀਂ ਕੀਤੀ। ਜਦੋਂ ਸਾਲ ਦੋ ਹਜ਼ਾਰ ਤੇਰਾਂ ਚੌਦਾਂ ਦੌਰਾਨ ਲਵ ਕੁਮਾਰ ਗਿਆਰ੍ਹਵੀਂ ਜਮਾਤ ਵਿੱਚ ਸੀ ਤਾਂ ਸਰਕਾਰ ਨੇ ਕਿਹਾ ਕਿ ਗਿਆਰ੍ਹਵੀਂ ਜਮਾਤ ਦੇ ਵਿਦਿਆਰਥੀਆਂ ਨੂੰ ਟੈਬਲੇਟ ਦਿੱਤੇ ਜਾਣਗੇ, ਪਰ ਜਦੋਂ ਵਾਅਦਾ ਪੂਰਾ ਨਾ ਹੋਇਆ ਤਾਂ ਮਨ ਵਿੱਚ ਰੋਸ ਆਉਣਾ ਲਾਜ਼ਮੀ ਸੀ।
ਪਲੱਸ ਟੂ ਕਰ ਚੁੱਕਿਆ ਵਾਂ ਅਤੇ ਦੁਕਾਨ 'ਤੇ ਜਾ ਰਿਹਾ ਆਪਣੀ ਅਤੇ ਇੱਦਾਂ ਰੋਟੀ ਕਮਾ ਕੇ ਘਰ ਲੈ ਕੇ ਆਈਦੀ ਆ ਸ਼ਾਮ ਨੂੰ ਆਪਾਂ ਆਪਣੀ। ਬਾਅਦ ਫਿਰ ਸਾਨੂੰ ਕਿਹਾ ਗਿਆ ਕਿ ਤੁਹਾਨੂੰ ਪਲੱਸ ਟੂ ਕਰ ਲਓ, ਤੁਹਾਨੂੰ ਲੈਪਟੋਪ ਦਿੱਤੇ ਜਾਣਗੇ। ਲੈਪਟੋਪ ਸਾਨੂੰ ਕੀ ਆਪਾਂ ਅੱਗੋਂ ਪੜ੍ਹ ਸਕਾਂਗੇ ਕਿ ਤੁਹਾਡੇ ਪੜ੍ਹਾਈ ਫਰੀ ਹੋਏਗੀ, ਤੁਹਾਨੂੰ ਲੈਪਟੋਪ ਦਿੱਤੇ ਜਾਣਗੇ। ਸਾਨੂੰ ਕੋਈ ਲੈਪਟੋਪ ਨਹੀਂ ਮਿਲਿਆ। ਇਹ ਤੁਹਾਨੂੰ ਦੋ ਹਜ਼ਾਰ ਸਤਾਰਾਂ ਵਿੱਚ ਪਤਾ ਲੱਗ ਜਾਏਗਾ ਕਿ ਜਦੋਂ ਇਲੈਕਸ਼ਨ ਆਏਗੀ, ਆਪਾਂ ਆਪਣਾ ਜਵਾਬ ਦਿਆਂਗੇ ਪੂਰਾ। ਜਿਨ੍ਹਾਂ ਨੇ ਤੂੰ ਝੂਠੇ ਵਾਅਦੇ ਕੀਤੇ ਸਾਡੇ ਨਾਲ, ਉਹਨਾਂ ਨੂੰ ਜਵਾਬ ਮਿਲੇਗਾ ਜੀ, ਇਹ ਦੋ ਹਜ਼ਾਰ ਸਤਾਰਾਂ ਵਿੱਚ ਮਿਲੇਗਾ।
ਅਜਿਹਾ ਨਹੀਂ ਸੀ ਕਿ ਸਰਕਾਰ ਨੇ ਵਾਅਦਾ ਪੂਰਾ ਕਰਨ ਵੱਲ ਇੱਕ ਕਦਮ ਵੀ ਨਹੀਂ ਵਧਾਇਆ, ਬਲਕਿ ਸਰਕਾਰ ਨੇ ਪਹਿਲੇ ਦੋ ਸਾਲ ਲੈਪਟਾਪ ਤੇ ਟੈਬਲੇਟ ਦੇਣ ਦੇ ਲਈ ਬਕਾਇਦਾ ਬਜਟ ਦੇ ਵਿੱਚ ਐਲਾਨ ਵੀ ਕੀਤਾ ਸੀ। ਫਿਰ ਵੀ ਵਿਦਿਆਰਥੀਆਂ ਨੂੰ ਲੈਪਟਾਪ ਨਾ ਦਿੱਤੇ ਜਾ ਸਕੇ ਤੇ ਇਸੇ ਨਾਲ ਖੜੇ ਹੋਏ ਕਈ ਸਵਾਲ।
ਸਾਲ ਦੋ ਹਜ਼ਾਰ ਬਾਰਾਂ ਤੇਰਾਂ ਦੌਰਾਨ ਸਰਕਾਰ ਨੇ ਸਕੂਲਾਂ ਵਿੱਚ ਪੜ੍ਹ ਰਹੇ ਬਾਰ੍ਹਵੀਂ ਜਮਾਤ ਦੇ ਕਰੀਬ ਡੇਢ ਲੱਖ ਵਿਦਿਆਰਥੀਆਂ ਨੂੰ ਲੈਪਟਾਪ ਦੇਣ ਲਈ ਇੱਕ ਸੌ ਦਸ ਕਰੋੜ ਦਾ ਬਜਟ ਰੱਖਿਆ ਸੀ। ਉਹ ਬਜਟ ਕਿੱਥੇ ਵਰਤਿਆ ਗਿਆ? ਸਾਲ ਦੋ ਹਜ਼ਾਰ ਤੇਰਾਂ ਚੌਦਾਂ ਦੇ ਬਜਟ ਦੌਰਾਨ ਗਿਆਰ੍ਹਵੀਂ ਜਮਾਤ ਦੇ ਵਿਦਿਆਰਥੀਆਂ ਨੂੰ ਟੈਬਲੇਟ ਦੇਣ ਲਈ ਤੀਹ ਕਰੋੜ ਰੁਪਏ ਐਲਾਨ ਕੀਤੇ ਗਏ। ਉਹ ਬਜਟ ਕਿੱਥੇ ਵਰਤਿਆ ਗਿਆ? ਲੈਪਟਾਪ ਅਤੇ ਟੈਬਲੇਟ ਦੇਣ ਤੋਂ ਹੱਥ ਪਿਛਾਂਹ ਕਿਉਂ ਖਿੱਚੇ ਗਏ? ਇਹਨਾਂ ਸਾਰੇ ਸਵਾਲਾਂ ਦਾ ਸਿੱਖਿਆ ਮੰਤਰੀ ਕੋਲ ਸਿਰਫ ਇੱਕ ਹੀ ਜਵਾਬ ਸੀ।
ਮੈਂ ਵਿਧਾਨ ਸਭਾ ਦੇ ਫਲੋਰ ਦੇ ਉੱਤੇ ਵੀ ਇਹ ਗੱਲ ਕਹੀ ਸੀ ਕਿ ਉਹ ਸਕੀਮ ਦੇ ਉੱਤੇ ਅਸੀਂ ਦੁਬਾਰਾ ਵਿਚਾਰ ਕਰਕੇ ਅਸੀਂ ਇੰਡੀਵਿਜੂਅਲ ਬੱਚੇ ਨੂੰ ਲੈਪਟਾਪ ਦੇਣ ਦੀ ਬਜਾਏ ਜਿਹੜੀਆਂ ਸਾਡੀਆਂ ਕੰਪਿਊਟਰ ਲੈਬਸ ਆ ਸਕੂਲਾਂ ਦੀਆਂ, ਉਹਦੇ ਵਿੱਚ ਬੱਚਿਆਂ ਨੂੰ ਟੇਬਲ ਕੰਪਿਊਟਰ ਜਿਹੜੇ ਆ ਉਹਨੂੰ ਪ੍ਰੈਫਰੈਂਸ ਦੇ ਰਹੇ।
ਕਿਉਂਕਿ ਅਸੀਂ ਕੈਲਕੂਲੇਟ ਕੀਤਾ ਸੀ, ਅਸੀਂ ਯੂਪੀ ਦਾ ਜਿਹੜਾ ਐਕਸਪੀਰੀਅੰਸ ਹੈ ਉਹ ਵੀ ਸਟੱਡੀ ਕੀਤਾ। ਜੇ ਅਸੀਂ ਲੈਬ ਦੇ ਵਿੱਚ ਕੰਪਿਊਟਰ ਜਿਹੜੀਆਂ ਲੈਬ ਹੈ, ਕੰਪਿਊਟਰ ਲੈਬ ਹੈ, ਉਹਨੂੰ ਅਪਡੇਟ ਕਰਦੇ ਹਾਂ ਤੇ ਉਹਦੇ ਨਾਲ ਸਾਢੇ ਪੰਦਰਾਂ ਲੱਖ ਬੱਚਿਆਂ ਨੂੰ ਬੈਨੀਫਿਟ ਹੁੰਦਾ। ਜੇ ਅਸੀਂ ਇੰਡੀਵਿਜੂਅਲੀ ਬੱਚੇ ਨੂੰ ਦਿੰਦੇ ਹਾਂ ਤੇ ਸਿਰਫ ਡੇਢ ਲੱਖ ਬੱਚਾ ਉਹਦੇ ਤੇ ਬੈਨੀਫਿਟ ਕਰਦਾ। ਇਸ ਕਰਕੇ ਸਾਡੀ ਪ੍ਰਾਇਓਰਟੀ ਹੈ ਕਿ ਸਾਡੇ ਸਾਰੇ ਜਿਹੜੇ ਸੀਨੀਅਰ ਸੈਕੰਡਰੀ ਸਕੂਲ ਵੀ ਹੈ, ਸੈਕੰਡਰੀ ਸਕੂਲ ਵੀ ਹੈ, ਉਹਨਾਂ ਦੀਆਂ ਕੰਪਿਊਟਰ ਲੈਬਸ ਜਿਹੜੀਆਂ ਦੋ ਹਜ਼ਾਰ ਚਾਰ ਪੰਜ ਦੇ ਵਿੱਚ ਐਸਟੈਬਲਿਸ਼ ਹੋਈਆਂ ਸੀ, ਉਹਨਾਂ ਨੂੰ ਦੁਬਾਰਾ ਅਪਗ੍ਰੇਡ ਕਰਨ ਵਾਸਤੇ ਅਸੀਂ ਫਾਈਨੈਂਸ ਡਿਪਾਰਟਮੈਂਟ ਨਾਲ ਮੀਟਿੰਗ ਕਰਕੇ ਉਹਨਾਂ ਤੋਂ ਫੰਡ ਮੰਗੇ।
ਵਾਹ ਮੰਤਰੀ ਜੀ, ਤੁਸੀਂ ਸਵਾਲਾਂ ਦਾ ਜਵਾਬ ਨਹੀਂ ਦਿੱਤਾ, ਬਲਕਿ ਤੁਹਾਡੇ ਜਵਾਬ ਨੇ ਇੱਕ ਹੋਰ ਸਵਾਲ ਖੜ੍ਹਾ ਕਰ ਦਿੱਤਾ ਹੈ। ਕੀ ਚੋਣਾਂ ਤੋਂ ਪਹਿਲਾਂ ਐਲਾਨ ਕਰਨ ਵੇਲੇ ਦੂਰ ਅੰਦੇਸ਼ੀ ਨਾਲ ਸਕੀਮ ਦੇ ਫਾਇਦੇ ਜਾਂ ਨੁਕਸਾਨ ਨਹੀਂ ਸੋਚੇ ਗਏ ਸੀ, ਜਾਂ ਫਿਰ ਪੰਜਾਬ ਦੀ ਮਾਲੀ ਹਾਲਤ ਨੇ ਸਰਕਾਰ ਨੂੰ ਪੈਰ ਪਿਛਾਂਹ ਕਰਨ ਲਈ ਮਜਬੂਰ ਕੀਤਾ? ਕਿਉਂਕਿ ਦੋ ਹਜ਼ਾਰ ਬਾਰਾਂ ਤੇਰਾਂ ਦੌਰਾਨ ਇੱਕ ਲੱਖ ਸੰਤਾਲੀ ਹਜ਼ਾਰ ਸੱਤ ਸੌ ਸਤਾਈ ਵਿਦਿਆਰਥੀ ਸਰਕਾਰੀ ਸਕੂਲਾਂ ਵਿੱਚ ਬਾਰ੍ਹਵੀਂ ਜਮਾਤ ਲਈ ਐਨਰੋਲ ਹੋਏ। ਇਸ ਸਾਲ ਬਾਰ੍ਹਵੀਂ ਦੇ ਵਿਦਿਆਰਥੀਆਂ ਲਈ ਬਜਟ ਰੱਖਿਆ ਗਿਆ ਸੀ। ਦੋ ਹਜ਼ਾਰ ਤੇਰਾਂ ਚੌਦਾਂ ਦੌਰਾਨ ਇੱਕ ਲੱਖ ਚੁਰਾਸੀ ਹਜ਼ਾਰ ਇੱਕ ਸੌ ਸੈਂਤੀ ਵਿਦਿਆਰਥੀ ਸਰਕਾਰੀ ਸਕੂਲਾਂ ਵਿੱਚ ਗਿਆਰ੍ਹਵੀਂ ਜਮਾਤ ਲਈ ਐਨਰੋਲ ਹੋਏ। ਇਸ ਸਾਲ ਗਿਆਰ੍ਹਵੀਂ ਦੇ ਵਿਦਿਆਰਥੀਆਂ ਲਈ ਬਜਟ ਰੱਖਿਆ ਗਿਆ ਸੀ। ਕੁੱਲ ਮਿਲਾ ਕੇ ਦੋ ਸਾਲਾਂ ਦੌਰਾਨ ਤਿੰਨ ਲੱਖ ਇਕੱਤੀ ਹਜ਼ਾਰ ਅੱਠ ਸੌ ਚੌਂਹਠ ਵਿਦਿਆਰਥੀ। ਕੀ ਇੰਨੇ ਵਿਦਿਆਰਥੀਆਂ ਨੂੰ ਲੈਪਟਾਪ ਦੇਣਾ ਸਰਕਾਰੀ ਖਜ਼ਾਨੇ ਦੇ ਵੱਸ ਵਿੱਚ ਸੀ? ਖੈਰ, ਸਕੂਲਾਂ ਦੀਆਂ ਕੰਪਿਊਟਰ ਲੈਬਸ ਨੂੰ ਹਾਈਟੈਕ ਬਣਾਉਣ ਵਾਲੇ ਵਾਅਦੇ ਦੀ ਸੱਚਾਈ ਜਾਣਨ ਲਈ ਅਸੀਂ ਪਹੁੰਚੇ ਲੁਧਿਆਣਾ ਦੇ ਪੀ ਏ ਯੂ 'ਚ ਬਣੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿੱਚ। ਵਿਦਿਆਰਥੀਆਂ ਤੇ ਅਧਿਆਪਕਾਂ ਦੀਆਂ ਸ਼ਿਕਾਇਤਾਂ ਨੇ ਸਰਕਾਰੀ ਦਾਅਵੇ ਦੀ ਫੂਕ ਕੱਢ ਦਿੱਤੀ।
ਕੰਪਿਊਟਰ ਘੱਟ ਹੋਣ ਕਰਕੇ ਸਾਨੂੰ ਬਹੁਤ ਤਕਲੀਫਾਂ ਦਾ ਸਾਹਮਣਾ ਕਰਨਾ ਪੈਂਦਾ, ਬਹੁਤ ਦੇਰ ਵੇਟ ਕਰਨੀ ਪੈਂਦੀ ਹੈ ਅਤੇ ਜਦੋਂ ਵਾਰੀ ਆਉਂਦੀ ਹੈ, ਫਿਰ ਉਹ ਪੰਜ ਕੁ ਮਿੰਟ 'ਚ ਉੱਠਣਾ ਪੈਂਦਾ ਵਾ। ਇਸ ਲਈ ਲੈਪਟੋਪ ਦੀ ਬਹੁਤ ਜ਼ਿਆਦਾ ਲੋੜ ਹੈ ਅਤੇ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਅਤੇ ਇਸ ਕਰਕੇ ਸਾਨੂੰ ਲੈਪਟੋਪ ਜ਼ਰੂਰ ਦੇਣੇ ਚਾਹੀਦੇ ਆ, ਸਰਕਾਰ ਨੇ ਜਿਸ ਤਰੀਕੇ ਨਾਲ ਵਾਅਦਾ।
ਸਰ ਦੇਖੋ, ਐਜੂਕੇਸ਼ਨ ਤਾਂ ਕੰਪਿਊਟਰ ਦਾ ਅੱਜ ਅੱਜ ਦੀ ਯੁੱਗ ਦੀ ਨੀਡ ਆ ਔਰ ਬੱਚੇ ਬੜੀ ਮਿਹਨਤ ਨਾਲ ਵੀ ਕਰਦੇ ਆ। ਪਰ ਸਾਡੇ ਇੱਕ ਪ੍ਰੋਬਲਮ ਇਹ ਆ ਵੀ ਸਾਡੇ ਕੋਲ ਪੱਚੀ ਕੰਪਿਊਟਰ ਆ ਅਤੇ ਸਾਡੇ ਕੋਲ ਪੱਚੀ ਸੌ ਬੱਚਾ, ਅਤੇ ਜਿਹੜੀ ਡਿਮਾਂਡ ਉਹਨਾਂ ਬੱਚਿਆਂ ਦੀ ਪੂਰੀ ਨਹੀਂ ਹੁੰਦੀ। ਕਿਉਂ ਸਾਡੀ ਕਲਾਸ ਦੇ ਵਿੱਚ ਇੱਕ ਦੇ ਵਿੱਚ ਸੱਠ ਸੱਠ ਬੱਚੇ ਨੇ ਅਤੇ ਪੱਚੀ ਕੰਪਿਊਟਰ ਆ। ਤੁਸੀਂ ਹਿਸਾਬ ਲਾਓ ਵੀ ਪੰਤਾਲੀ ਮਿੰਟ ਦਾ ਪੀਰੀਅਡ ਆ ਅਤੇ ਕਿੰਨੇ ਬੱਚੇ ਨੂੰ ਕਿੰਨੇ ਮਿੰਟ ਆਏ।
ਇਹ ਸਕੂਲ ਪੰਜਾਬ ਦੇ ਚੰਗੀ ਹਾਲਤ ਵਾਲੇ ਸਰਕਾਰੀ ਸਕੂਲਾਂ ਵਿੱਚੋਂ ਇੱਕ ਹੁੰਦਾ ਹੈ। ਜੇ ਇੱਥੇ ਅਜਿਹਾ ਹਾਲ ਹੈ ਤਾਂ ਪੰਜਾਬ ਦੇ ਪਿੰਡਾਂ ਵਿੱਚ ਬਣੇ ਸਰਕਾਰੀ ਸਕੂਲਾਂ ਦੀਆਂ ਕੰਪਿਊਟਰ ਲੈਬਸ ਦਾ ਤਾਂ ਫਿਰ ਰੱਬ ਹੀ ਰਾਖਾ ਹੈ।
ਇਹ ਉਸ ਦੇਸ਼ ਦੇ ਸੂਬੇ ਦਾ ਹਾਲ ਹੈ ਜਿੱਥੇ ਦੇ ਪ੍ਰਧਾਨ ਮੰਤਰੀ ਵਿਦੇਸ਼ਾਂ ਵਿੱਚ ਜਾ ਕੇ ਡਿਜੀਟਲ ਇੰਡੀਆ ਦਾ ਨਾਅਰਾ ਦਿੰਦੇ ਨੇ।
जिस प्रकार से टेक्नोलॉजी ने पूरे जगत को एक नई शक्ति दी है, नई दिशा भी दी है, और इसके लिए हमने भी सपना संजोया है डिजिटल इंडिया।
ਕੁੱਲ ਮਿਲਾ ਕੇ ਸਰਕਾਰ ਦਾ ਲੈਪਟਾਪ ਦੇਣ ਦਾ ਵਾਅਦਾ ਤਾਂ ਹਵਾ ਹੋ ਗਿਆ। ਪਹਿਲਾਂ ਲੈਪਟਾਪ ਦਾ ਲਾਲਚ ਦੇ ਕੇ ਵੋਟਾਂ ਵੀ ਲੈ ਲਈਆਂ, ਫਿਰ ਗੂੜ੍ਹੀ ਸਿਆਸਤ ਖੇਡ ਕੇ ਬੜੀ ਆਸਾਨੀ ਨਾਲ ਪੱਲਾ ਵੀ ਛੁਡਾ ਲਿਆ। ਇਸੇ ਤਰ੍ਹਾਂ ਇੱਕ ਹੋਰ ਸਰਕਾਰੀ ਵਾਅਦੇ ਦੀ ਸੱਚਾਈ ਤੋਂ ਅਗਲੀ ਪੇਸ਼ਕਸ਼ ਵਿੱਚ ਚੁੱਕਾਂਗੇ ਪਰਦਾ।
जो वादा किया वो निभाना पड़ेगा।